Fazilka ਤੋਂ ਇੱਕ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆ ਰਹੀ ਹੈ, ਜਿਸ ਨੂੰ ਸੁਣ ਕੇ ਤੁਹਾਡੇ ਇੱਕ ਵਾਰ ਲੂੰ ਕੰਡੇ ਜ਼ਰੂਰ ਖੜੇ ਹੋ ਜਾਣਗੇ ਕਿ ਕਿਵੇਂ ਇੱਕ ਬੇਵਸ ਅਤੇ ਮਜ਼ਦੂਰ ਪਿਓ ਦਾ ਗੁਆਂਢੀਆਂ ਵੱਲੋਂ ਕਤਲ ਕਰ ਦਿੱਤਾ ਗਿਆ। ਦਰਅਸਲ ਉਸ ਬੇਵਸ ਪਿਓ ਦੀ ਕੀ ਮਜਬੂਰੀ ਸੀ ਜਾਂ ਉਸ ਦਾ ਕੀ ਕਾਰਨ ਸੀ ਹੱਤਿਆ ਪਿੱਛੇ, ਇਸ ਨੂੰ ਸੁਣ ਕੇ ਤੁਹਾਡੇ ਇੱਕ ਵਾਰੀ ਜ਼ਰੂਰ ਜਿਹੜੇ ਰੋਂਗਟੇ ਖੜੇ ਹੋ ਜਾਣਗੇ। ਦਰਅਸਲ ਬਲਕਾਰ ਸਿੰਘ ਅਪ ਗੁਆਂਢੀਆਂ ਤੋਂ ਤੰਗ ਸੀ, ਕਿਉਂਕਿ ਬਲਕਾਰ ਸਿੰਘ ਦੀ ਧੀ ਨੂੰ ਰੋਜ਼ਾਨਾ ਗੁਆਂਢੀਆਂ ਵੱਲੋਂ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਉਸ ਨਾਲ ਛੇੜਛਾੜ ਕੀਤੀ ਜਾਂਦੀ ਸੀ। ਗੁਆਂਢੀ ਦੇ ਪਰਿਵਾਰ ਦੇ ਇੱਕ ਲੜਕੇ ਵੱਲੋਂ ਹਮੇਸ਼ਾ ਜਿਹੜਾ ਲੜਕੀ ਨੂੰ ਤੰਗ ਕਰਨ ਦੇ ਆਰੋਪ ਲੱਗੇ ਹਨ। ਦਰਅਸਲ ਜਦੋਂ ਬਲਕਾਰ ਸਿੰਘ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਬਲਕਾਰ ਸਿੰਘ ਗੁਆਂਢੀਆਂ ਦੇ ਘਰੇ ਉਲਾਂਭਾ ਲੈ ਕੇ ਜਾ ਰਿਹਾ ਸੀ ਤੇ ਕਿਉਂਕਿ ਉਹ ਜਾ ਰਿਹਾ ਸੀ ਕਿ ਮੇਰੀ ਕੁੜੀ ਨੂੰ ਤੰਗ ਪਰੇਸ਼ਾਨ ਨਾ ਕਰੋ, ਪਰ ਪਹਿਲਾਂ ਹੀ ਘਾਤ ਲਗਾ ਕੇ ਬੈਠੇ ਪਰਿਵਾਰ ਦੇ ਫੈਮਿਲੀ ਮੈਂਬਰਾਂ ਨੇ ਬਲਕਾਰ ਉੱਤੇ ਹਮਲਾ ਕਰ ਦਿੱਤਾ ਅਤੇ ਹਮਲਾ ਇੰਨਾ ਭਿਆਨਕ ਸੀ ਕਿ ਉਸ ਨੂੰ ਦਾਤਰਾਂ ਨਾਲ ਵੱਢਿਆ ਗਿਆ, ਉਸ ਉੱਤੇ ਕਹੀਆਂ ਨਾਲ ਵਾਰ ਕੀਤਾ ਗਿਆ ਅਤੇ ਉਸ ਦੀ ਬਰੂਟਲੀ ਤਰੀਕੇ ਨਾਲ ਬੇਵਸ ਬਾਪ ਦੀ ਇੱਕ ਬੁਰੇ ਤਰੀਕੇ ਨਾਲ ਮੌਤ ਕਰ ਦਿੱਤੀ ਗਈ। ਦਰਅਸਲ ਦੱਸ ਦਈਏ ਕਿ ਗੁਆਂਢੀ ਪਰਿਵਾਰ ਨੇ ਉਸ ਨੂੰ ਉਸ ਦੇ ਘਰ ਦੇ ਬਾਹਰ ਘੇਰ ਲਿਆ ਅਤੇ ਉਸ ਦੀ ਗਰਦਨ ਅਤੇ ਸਿਰ ਉੱਤੇ ਦਾਤਰ ਨਾਲ ਕਈ ਵਾਰ ਕੀਤੇ ਹਮਲਾ ਕੀਤਾ, ਜਿਸ ਨਾਲ ਉਸ ਦੀ ਮੌਕੇ ਉੱਤੇ ਮੌਤ ਹੋ ਗਈ। ਮ੍ਰਿਤਕ ਦੀ ਪਤਨੀ ਦੇ ਬਿਆਨ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਗਿਆ। ਪਰ ਤੁਹਾਨੂੰ ਦੱਸ ਦਈਏ ਕਿ Fazilka ਦੇ ਪੰਘਾਲਾ ਪਿੰਡ ਦਾ ਇਹ ਮਾਮਲਾ ਹੈ। Fazilka ਦੇ ਪੰਘਾਲਾ ਪਿੰਡ ਦਾ ਇੱਕ ਨੌਜਵਾਨ ਕੁਝ ਸਮੇਂ ਤੋਂ ਜਿਹੜਾ ਲੜਕੀ ਨੂੰ, ਬਲਕਾਰ ਸਿੰਘ ਦੀ ਧੀ ਨੂੰ ਤੰਗ ਪਰੇਸ਼ਾਨ ਕਰ ਰਿਹਾ ਸੀ, ਉਹ ਇਸ ਬਾਰੇ ਉਸ ਨਾਲ ਗੱਲ ਕਰਨ ਲਈ ਉਸਦੇ ਘਰ ਉਲਾਂਭਾ ਲੈ ਕੇ ਜਾ ਰਿਹਾ ਸੀ ਕਿ ਮੇਰੀ ਧੀ ਨਾਲ ਕਿਸੇ ਵੀ ਤਰੀਕੇ ਨਾਲ ਛੇੜਛਾੜ ਨਾ ਕੀਤੀ ਜਾਵੇ। ਪਰ ਜਦੋਂ ਰਿਪੋਰਟਾਂ ਅਨੁਸਾਰ ਬਲਕਾਰ ਸਿੰਘ ਉਸ ਦੇ ਘਰੇ ਉਲਾਂਭਾ ਲੈ ਕੇ ਜਾ ਰਿਹਾ ਸੀ ਤਾਂ ਪਹਿਲਾਂ ਹੀ ਘਾਤ ਲਗਾ ਕੇ ਬੈਠੇ ਪਰਿਵਾਰਕ ਮੈਂਬਰਾਂ ਨੇ ਉਸ ਉੱਤੇ ਹਮਲਾ ਕਰ ਦਿੱਤਾ ਤੇ ਹਮਲਾ ਇੰਨਾ ਖਤਰਨਾਕ ਸੀ ਕਿ ਉਸ ਨੂੰ ਮੌਕੇ ਉੱਤੇ ਹੀ ਦਾਤਰਾਂ ਨਾਲ ਮਾਰ-ਮਾਰ ਕੇ ਉਸ ਦੀ ਗਰਦਨ ਹੀ ਵੱਢ ਦਿੱਤੀ। ਸੋ ਤੁਹਾਨੂੰ ਇਹ ਵੀ ਦੱਸ ਦਈਏ ਕਿ ਬਲਕਾਰ ਸਿੰਘ ਐਤਵਾਰ ਨੂੰ ਪਿੰਡ ਵਿੱਚ ਇੱਕ ਰਿਸ਼ਤੇਦਾਰ ਦੇ ਵਿਆਹ ਦੇ ਵਿੱਚ ਗਿਆ ਸੀ, ਉਸ ਦੇ ਨਾਲ ਉਸ ਦੀ ਧੀ ਵੀ ਸੀ ਅਤੇ ਗੁਆਂਢੀਆਂ ਦੇ ਮੁੰਡੇ ਵੱਲੋਂ ਉਸ ਦੀ ਧੀ ਨਾਲ ਛੇੜਛਾੜ ਵਿਆਹ ਦੇ ਵਿੱਚ ਕੀਤੀ ਜਾਂਦੀ ਹੈ, ਜਿਸ ਨੂੰ ਲੈ ਕੇ ਬਲਕਾਰ ਸਿੰਘ ਪਰੇਸ਼ਾਨ ਹੋ ਜਾਂਦਾ ਹੈ ਤੇ ਅੱਧ ਵਿਚਕਾਰ ਵਿਆਹ ਦੇ ਵਿੱਚੋਂ ਹੀ ਘਰੇ ਆ ਜਾਂਦਾ ਹੈ। ਪਰ ਜਦੋਂ ਉਹ ਵਾਪਸ ਆ ਜਾਂਦਾ ਤਾਂ ਸ਼ਾਮ ਨੂੰ ਉਹਨਾਂ ਦੇ ਘਰੇ ਉਲਾਂਭਾ ਲੈ ਕੇ ਜਾਂਦਾ ਹੈ। ਪਰ ਜਦੋਂ ਉਲਾਂਭਾ ਲੈ ਕੇ ਗਿਆ ਤਾਂ ਪਰਿਵਾਰਕ ਮੈਂਬਰਾਂ ਨੇ ਉਸ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਵਿੱਚ ਜਿਸ ਦੇ ਵਿੱਚ ਮਨਜਿੰਦਰ ਸਿੰਘ ਮਣੀ ਜੋ ਮੇਨ ਹੈ, ਦੋਸ਼ੀ ਹੈ, ਜਿਹੜਾ ਲੜਕੀ ਨੂੰ ਤੰਗ ਪਰੇਸ਼ਾਨ ਕਰਦਾ ਸੀ, ਅਤੇ ਉਸ ਦਾ ਭਰਾ ਤਰਸੇਮ ਸਿੰਘ, ਉਸ ਦੇ ਪਿਤਾ ਚੰਦ ਸਿੰਘ ਅਤੇ ਉਸ ਦੀ ਮਾਂ ਹਰਪ੍ਰੀਤ ਕੌਰ ਨੇ ਬਲਕਾਰ ਸਿੰਘ ਉੱਤੇ ਹਮਲਾ ਕਰ ਦਿੱਤਾ।
ਚਾਰ ਪੰਜ ਜਣਿਆਂ ਨੇ ਇਕੱਠੇ ਹੋ ਕੇ ਮਿਲ ਕੇ ਇੱਕ ਬੇਵਸ ਪਿਤਾ ਮਜ਼ਦੂਰ ਉੱਤੇ ਹਮਲਾ ਕਰ ਦਿੱਤਾ। ਕੀ ਕਸੂਰ ਸੀ ਮਜ਼ਦੂਰ ਪਿਤਾ ਦਾ, ਬੇਵਸ ਪਿਤਾ ਦਾ, ਕਿ ਉਹ ਆਪਣੀ ਧੀ ਨੂੰ ਜਿਹੜਾ ਛੇੜਛਾੜ ਕਰਦੇ ਸੀ ਗੁਆਂਢੀ, ਉਸ ਦਾ ਉਲਾਂਭਾ ਲੈ ਕੇ ਜਾ ਰਿਹਾ ਸੀ ਕਿ ਭਾਈ ਮੇਰੀ ਧੀ ਨਾਲ ਕੋਈ ਵੀ ਤਰੀਕੇ ਨਾਲ ਛੇੜਛਾੜ ਨਾ ਕੀਤੀ ਜਾਵੇ, ਉਸ ਨੂੰ ਤੰਗ ਪਰੇਸ਼ਾਨ ਨਾ ਕੀਤੀ ਜਾਵੇ, ਪਰ ਇਹਨਾਂ ਗੁਆਂਢੀਆਂ ਨੇ ਉਸ ਦਾ ਬੁਰੇ ਤਰੀਕੇ ਨਾਲ ਕਤਲ ਕਰ ਦਿੱਤਾ। ਘਟਨਾ ਦੀ ਜਾਣਕਾਰੀ ਮਿਲਦੇ ਪੁਲਿਸ ਮੌਕੇ ਤੇ ਪਹੁੰਚ ਜਾਂਦੀ ਹੈ ਅਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਲੈਂਦੀ ਹੈ ਅਤੇ ਸਦਰ ਥਾਣਾ ਪੁਲਿਸ ਮਾਮਲੇ ਦੀ ਜਾਂਚ ਕਰ ਰਿਹਾ ਹੈ। ਮ੍ਰਿਤਕ ਬਲਕਾਰ ਸਿੰਘ ਤਿੰਨ ਬੱਚਿਆਂ ਦਾ ਪਿਤਾ ਸੀ। ਦੋ ਉਸ ਦੇ ਮੁੰਡੇ ਸਨ, ਇੱਕ ਧੀ ਸੀ, ਜਿਸ ਨਾਲ ਹਮੇਸ਼ਾ ਛੇੜਛਾੜ ਹੁੰਦੀ ਸੀ, ਜਿਸ ਦਾ ਉਲਾਂਭਾ ਲੈ ਕੇ ਉਹ ਗੁਆਂਢੀਆਂ ਦੇ ਘਰ ਜਾ ਰਿਹਾ ਸੀ, ਪਰ ਉਸ ਨੂੰ ਕੀ ਪਤਾ ਸੀ ਕਿ ਗੁਆਂਢੀ ਉਸ ਦੀ ਜਾਨ ਹੀ ਲੈ ਲੈਣਗੇ ਅਤੇ ਇਸ ਨੇ ਬੁਰੇ ਤਰੀਕੇ ਨਾਲ, ਇੰਨੀ ਬੁਰੇ ਤਰੀਕੇ ਨਾਲ ਉਸ ਨੂੰ ਮਾਰ ਦਿੱਤਾ ਗਿਆ ਕਿ ਇੱਕ ਵਾਰੀ ਸੋਚ ਕੇ ਤੁਹਾਡੀ ਰੂਹ ਕੰਬ ਉੱਠੇਗੀ ਕਿ ਕਿਵੇਂ ਉਸ ਦੀ ਦਾਤਰਾਂ ਨਾਲ, ਕਹੀਆਂ ਨਾਲ ਜਿਹੜੀ ਗਰਦਨ ਵੱਢ ਦਿੱਤੀ ਗਈ। ਸੋ ਬਲਕਾਰ ਸਿੰਘ ਇੱਕ ਮਜ਼ਦੂਰ ਸੀ, ਉਸ ਦੇ ਦੋ ਪੁੱਤਰ ਅਤੇ ਇੱਕ ਧੀ ਸੀ। ਪਰਿਵਾਰ ਨੇ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਹੈ ਤੇ ਕਾਤਲਾਂ ਦੀ ਜਲਦ ਤੋਂ ਜਲਦ ਜਿਹੜੀ ਗ੍ਰਿਫਤਾਰ ਦੀ ਮੰਗ ਕੀਤੀ ਹੈ ਅਤੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਸੋ ਇਸ ਘਟਨਾ ਦੇ ਨਾਲ Fazilka ਦੇ ਵਿੱਚ ਸ਼ੋਕ ਦੀ ਲਹਿਰ ਦੌੜ ਗਈ ਹੈ ਅਤੇ ਸਨਸਨੀ ਫੈਲ ਗਈ ਹੈ ਕਿ ਕਿਵੇਂ ਬੁਰੇ ਤਰੀਕੇ ਨਾਲ ਚਾਰ ਤੋਂ ਪੰਜ ਜਣਿਆਂ ਨੇ ਮਿਲ ਕੇ ਇੱਕ ਬੇਵਸ ਮਜ਼ਦੂਰ ਪਿਓ ਦਾ ਕਤਲ ਕਰ ਦਿੱਤਾ ਗਿਆ ਅਤੇ ਪਿਓ ਦਾ ਕਸੂਰ ਸਿਰਫ ਇਹੀ ਸੀ ਕਿ ਉਹ ਆਪਣੀ ਧੀ ਨਾਲ ਜਿਹੜੀ ਹੁ- ਛੇੜਛਾੜ ਹੁੰਦੀ ਸੀ ਉਸ ਦਾ ਉਲਾਂਭਾ ਲੈ ਕੇ ਗੁਆਂਢੀਆਂ ਦੇ ਘਰ ਜਾ ਰਿਹਾ ਸੀ ਅਤੇ ਗੁਆਂਢੀਆਂ ਨੇ ਉਸ ਉੱਤੇ ਹਮਲਾ ਕਰ ਦਿੱਤਾ, ਜਿਸ ਦਾ ਮੇਨ ਦੋਸ਼ੀ ਹੈ ਉਹ ਦੱਸਿਆ ਜਾ ਰਿਹਾ ਹੈ ਕਿ ਮਨਜਿੰਦਰ ਸਿੰਘ ਉਰਫ ਮਣੀ ਅਤੇ ਉਸ ਦਾ ਭਰਾ ਤਰਸੇਮ ਸਿੰਘ, ਉਸ ਦੇ ਪਿਤਾ ਚੰਦ ਸਿੰਘ ਅਤੇ ਉਸ ਦੀ ਮਾਂ ਹਰਪ੍ਰੀਤ ਕੌਰ, ਯਾਨੀ ਕਿ ਸਾਰੇ ਪਰਿਵਾਰ ਨੇ ਮਿਲ ਕੇ ਇਕੱਠਾ ਹਮਲਾ ਕੀਤਾ। ਸੋ ਇਸ ਘਟਨਾ ਦੇ ਨਾਲ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ, ਸ਼ੋਕ ਦੀ ਲਹਿਰ ਦੌੜ ਗਈ ਹੈ।